ਇੱਕ ਪਰਮਾਤਮਾ ਅਕਾਲ ਪੁਰਖ ਦੀ ਕਥਾ ਇੱਕ ਮਨੁੱਖ ਦੀ ਕਥਾ ਕਿਉਂ ਕਿ ਅਕਾਲ ਪੁਰਖ ਜੇ ਆਪਣੀ ਥਾਂ ਤੇ ਮਹਾਨ ਹੈ ਤਾਂ ਉਸ ਤੱਕ ਪਹੁੰਚਣ ਵਾਲਾ ਵੀ ਤੁਛ ਨਹੀਂ ਹੋ ਸਕਦਾ ਉਹ ਵੀ ਆਪਣੀ ਥਾਂ ਤੇ ਮਹਾਨ ਹੈ ਉਹਦੀ ਵੀ ਖਾਸ ਅਹਿਮੀਅਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਇਹ ਪ੍ਰਮਾਤਮਾ ਦੀ ਕਥਾ ਹੈ ਜਾਂ ਫਿਰ ਮਨੁੱਖ ਦੀ ਕਥਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਤਿਹਾਸਕ ਗ੍ਰੰਥ ਨਹੀਂ ਹੈ ਉਹਦੇ ਵਿੱਚ ਕੋਈ ਇਤਿਹਾਸ ਨਹੀਂ ਚੱਲਦਾ ਅਸੀਂ ਇਹ ਲੱਭਣਾ ਚਾਹੀਏ ਕਿ ਗੁਰਨਾਨਕ ਦਾ ਜਨਮ ਕਦੋਂ ਹੋਇਆ ਕਿੱਥੇ ਹੋਇਆ ਉਹਨਾਂ ਦੀ ਪਤਨੀ ਕੌਣ ਸੀ ਉਹਨਾਂ ਦੇ ਬੱਚੇ ਕਿੰਨੇ ਸਨ ਉਹਨਾਂ ਦੇ ਮਾਂ-ਬਾਪ ਦਾ ਕੀ ਨਾਂ ਸੀ ਇਸ ਤਰ੍ਹਾਂ ਦਾ ਇਤਿਹਾਸ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਨਹੀਂ ਹੈ ਨਿਰੋਲ ਬ੍ਰह्म ਦੀ ਵਿਚਾਰ ਹੈ ਨਿਰੋਲ ਬ੍ਰह्म ਦੀ ਕਥਾ ਹੈ ਯਾ ਬ੍ਰह्म ਨੂੰ ਸਮਝਣ ਵਾਲੇ ਬ੍ਰह्म ਤੱਕ ਪਹੁੰਚਣ ਵਾਲਿਆਂ ਦੀ ਕਥਾ ਹੈ ਯਾ ਤੇ ਭਗਤਾਂ ਦੀ ਗੱਲ ਹੈ ਯਾ ਭਗਵਾਨ ਦੀ ਗੱਲ ਹੈ ਯਾ ਸਿੱਖ ਦੀ ਗੱਲ ਹੈ ਯਾ ਗੁਰੂ ਦੀ ਗੱਲ ਹੈ ਯਾ ਸੰਤ ਦੀ ਗੱਲ ਹੈ ਯਾ ਪ੍ਰਮਾਤਮਾ ਦੀ ਗੱਲ ਹੈ ਹੋਰ ਕੋਈ ਗੱਲ ਨਹੀਂ ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੋਸ਼ਿਸ਼ ਕੀਤੀ ਹੈ ਕਿ ਪ੍ਰਮਾਤਮਾ ਨੂੰ ਸਮਝਣ ਤੋਂ ਪਹਿਲੇ ਮਨੁੱਖ ਆਪਣੇ ਆਪ ਨੂੰ ਸਮਝੇ ਪ੍ਰਮਾਤਮਾ ਦੀ ਮਹਾਨਤਾ ਨੂੰ ਸਮਝਣ ਤੋਂ ਪਹਿਲੇ ਇਹ ਆਪਣੀ ਮਹਾਨਤਾ ਨੂੰ ਸਮਝੇ ਕਿਉਂ ਕਿਉਂਕਿ ਮਨੁੱਖ ਸ੍ਰਿਤ ਹੈ ਤੇ ਜੇ ਇਸ ਸ੍ਰਿਤ ਦੇ ਵਿੱਚ ਕੁਝ ਮਹਾਨਤਾ ਝਲਕ ਦੇਸੀ ਤਾਂ ਕੁਦਰਤੀ ਗੱਲ ਇਸ ਨੇ ਕਰਤੇ ਦੀ ਤਾਰੀਫ ਕਰਨੀ ਹੈ ਕਰਤੇ ਦੀ ਉਪਮਾ ਕਰਨੀ ਹੈ ਇਸ ਵਾਸਤੇ ਮੇਰੇ ਪਾਤਸ਼ਾਹ ਨੇ ਮਨੁੱਖ ਦੀ ਜੀਵਨ ਕਥਾ ਬੜੇ ਵਿਸਥਾਰ ਨਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਲਿਖੀ ਹੈ ਔਰ ਇਹ ਸ੍ਰੀ ਰਾਗ ਦੇ ਅੰਦਰ ਹੈ ਇਸ ਤਰ੍ਹਾਂ ਦੀ ਕਥਾ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪਹਿਰਿਆਂ ਕੇ ਘਰ ਗਾਵਣਾ ਨਾਮ ਕੀ ਬਾਣੀ ਦੇ ਵਿੱਚ ਬਕਾਇਦਾ ਅੰਕਿਤ ਕੀਤੀ ਹੈ ਰਾਤ ਦੇ ਚਾਰ ਬਹਿਰ ਹੁੰਦੇ ਨੇ ਜ਼ਿੰਦਗੀ ਨੂੰ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਾਰ ਹਿੱਸਿਆਂ ਦੇ ਵਿੱਚ ਤਕਸੀਮ ਕੀਤਾ ਹੈ ਸੂਰਜ ਦੇ ਗਰੂਬ ਹੋਣ ਦੇ ਨਾਲ ਰਾਤ ਦੀ ਸ਼ੁਰੂਆਤ ਹੈ ਤੇ ਸੂਰਜ ਦੇ ਉਦੇ ਹੁੰਦਿਆਂ ਰਾਤ ਦਾ ਅੰਤ ਹੋ ਜਾਂਦਾ ਹੈ ਜੀਵਨ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਰਾਤ ਨਾਲ ਤਸ਼ਬੀਹ ਦਿੱਤੀ ਹੈ ਸ਼ੇਖ ਸਾਦੀ ਸਾਬ ਤੇ ਇੱਕ ਥਾਂ ਤੇ ਕਹਿੰਦੇ ਨੇ ਅਗਿਆਨ ਭਰੀ ਜ਼ਿੰਦਗੀ ਐਸੀ ਰਾਤ ਹੈ ਜਿਸ ਵਿੱਚ ਤਾਰੇ ਵੀ ਨਹੀਂ ਚੰ드ਰਮਾ ਦਾ ਹੋਣਾ ਤੇ ਦਰ किनार ਤਾਰੇ ਵੀ ਨਹੀਂ ਜੀਵਨ ਨੂੰ ਰਾਤ ਨਾਲ ਤਸ਼ਬੀਹ ਦਿੱਤੀ ਹੈ ਇਸ ਵਾਸਤੇ ਸਾਇਬ ਕੰਨ ਨੇ ਸਗਲੀ ਰਹਿਣ ਅੰਧਾਰੀ ਗੁਜ਼ਰੀ ਸੇਵ ਸਤਿਗੁਰ ਚਾਨਣ ਹੋਏ ਤੂੰ ਸਤਿਗੁਰ ਦੀ ਸੇਵਾ ਕਰ ਸਿਮਰਨ ਕਰ ਤਾਂ ਕਿ ਜੀਵਨ ਰੂਪੀ ਰਾਤ ਦੇ ਵਿੱਚ ਪ੍ਰਕਾਸ਼ ਪੈਦਾ ਹੋਵੇ ਚਾਨਣ ਪੈਦਾ ਹੋਵੇ ਜੀਵਨ ਦੀ ਇਹ ਰਾਤ ਕਿੱਥੋਂ ਸ਼ੁਰੂ ਹੋਈ ਔਰ ਇਸ ਰਾਤ ਦਾ ਕਿਵੇਂ ਅੰਤ ਹੁੰਦਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਬਾਣੀ ਦੇ ਵਿੱਚ ਇਸ ਢੰਗ ਨਾਲ ਫਰਮਾਨ ਕਰਦੇ ਨੇ ਪਹਿਲੇ ਪਹਿਰੇ ਰਹਿਣ ਕੇ ਵਣ ਜਾ ਰਿਆ ਮਿੱਤਰਾ ਹੁਕਮ ਪਿਆ ਗਰਬਾਸ منزارا متر اس واسطے کہ ہے کہ منخ سواساں پونجی لے کے آیا اورٹنا ہے کچھ وہجنا واستوک دن جیون دن ہے واستوک پونجی سواساں پونجی ہے اگر سواسا کی پونجی ہی نہیں تو پھر منخ کچھ بھی نہیں کر سکتا یہی پرم دھن ہے بگت کبھی کہ موئے ایسے بن جسوں ਨਹੀਂ ਕਾਜ ਜੈ ਘਟੇ ਮੂਲ ਨਿਤ ਵਢੇ ਵਿਆਜ ਮੈਂ ਐਸਾ ਕੋਈ ਵਪਾਰ ਕਰਕੇ ਰਾਜ਼ੀ ਨਹੀਂ ਜਿਹਦੇ ਨਾਲ ਸਵਾਸਾਂ ਦੀ ਪੂੰਜੀ ਘਟਦੀ ਹੋਵੇ ਤੇ ਪਾਪਾਂ ਦਾ ਵਿਆਜ ਵੱਧਦਾ ਹੋਵੇ ਆਪਕੇਨ ਸਾਬਤ ਪੂੰਜੀ ਆਣੀ ਰਾਸ اے ਪਰਿਪੂਰਨ ਪ੍ਰਮਾਤਮਾ ਮੈਂ ਜਿੰਨੀ ਪੂੰਜੀ ਤੇਰੇ ਕੋਲ ਲੈ ਕੇ ਗਿਆ ਸੀ ਸਾਬਤ ਲੈ ਕੇ ਆਇਆ ਗੁਣ ਵੀ ਨਾਲੇ ਵਿਹਾਜ ਕੇ ਆਇਆ ਹਰ ਬਸ਼ਰ ਵਣ ਜਾ ਰਹਾ ਹੈ ਹਰ ਮਨੁੱਖ ਵਪਾਰੀ ਹੈ ਸੰਸਾਰ ਵਿੱਚ ਆਇਆ ਹੈ ਕੁਝ ਖੱਟਣ ਵਾਸਤੇ ਕਹਤੈ ਖਟਿਆ ਕਹਾ ਗਵਾਇਆ ਚਲ ਦਰਹਾਰ دیਵਾਨ ਬੁਲਾਇਆ ਆਖਿਰ ਪ੍ਰਮਾਤਮਾ ਜੋ ਪੁੱਛ ਕਰਦਾ ਹੈ ਇਹੀ ਪੁੱਛ ਕਰਦਾ ਹੈ ਤੂੰ ਕੀ ਵਿਹਾਜ ਹੈ ਤੂੰ ਕੀ ਕੀਤਾ ਹੈ ਤੈਨੂੰ ਸਵਾਸਾਂ ਦੀ ਪੂੰਜੀ ਦਿੱਤੀ ਉਹ ਕਿੱਥੇ ਕਿੱਥੇ ਤੂੰ ਖਰਚ ਕੀਤੀ ਹੈ ਉਹਦੇ ਨਾਲ ਤੂੰ ਕੀ ਖਟਿਆ ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਵਣਜਾਰਾ ਕਹਿੰਦੇ ਨੇ ਪਹਿਲੇ ਪਹਿਰੇ ਰਹਿਣ ਕੇ ਵਣਜਾਰਿਆ ਮਿੱਤਰਾ ਹੁਕਮ ਪਿਆ ਗਰਭਾਸ ਐ ਵਣਜਾਰਿਆ ਮਿੱਤਰ ਜ਼ਿੰਦਗੀ ਦੀ ਰਾਤ ਦਾ ਪਹਿਲਾ ਪੈਰ ਸ਼ੁਰੂ ਹੋਇਆ ਮਾਤਾ ਦੇ ਗਰਭ ਤੋਂ ਸੜੇ ਦੇਸ਼ ਦੇ ਤਮਾਮ ઋષਿ ਮੁਨੀਆਂ ਨੇ ਗਰਭਕਾਲ ਦੇ ਬੱਚੇ ਨੂੰ ਬ੍ਰह्मज्ञानी ਮੰਨਿਆ। ਉਹਦਾ ਮਨ ਟਿਕਿਆ ਹੋਇਆ ਹੈ। ਕਿਉਂਕਿ ਮਨ ਨੂੰ ਖਿੰਡਾਉਣ ਦੇ ਕੋਈ ਸਾਧਨ ਵੀ ਉਪਲਬਧ ਨਹੀਂ ਨੇ। ਨਾ ਬੱਚਾ ਵੇਖ ਸਕਦਾ ਹੈ, ਨਾ ਸੁਣ ਸਕਦਾ ਹੈ, ਨਾ ਚਖ ਸਕਦਾ ਹੈ, ਨਾ ਸਪਰਸ਼ ਕਰ ਸਕਦਾ ਹੈ। ਲਿਹਾਜ਼ਾ ਮਨ ਦੀ ਇਕਾਗਰਤਾ ਬਣੀ ਹੋਈ ਹੈ। ਭਜਨ ਕਰਕੇ, ਤਪ ਕਰਕੇ ਆਖਰ ਮਨੁੱਖ ਕੀ ਲੱਭਦਾ ਹੈ? ਇਕਾਗਰਤਾ ਲੱਭਦਾ ਹੈ। ਤੇ ਸਾਰਾ ਰਸ ਵੀ ਏਕਾਗਰਤਾ ਦੇ ਚ ਸਾਰਾ ਆਨੰਦ ਵੀ ਇਕਾਗਰਤਾ ਦੇ ਚ ਕੀਰਤਨ ਦੇ ਚ ਉਦੋਂ ਹੀ ਆਨੰਦ ਬਣਦਾ ਹੈ ਜਦ ਮਨ ਇਕਾਗਰ ਹੋ ਜਾਏ ਨਿਤਨੇਮ ਦੇ ਚ ਉਦੋਂ ਹੀ ਰਸ ਬਣ ਜਾਏ ਜਦ ਮਨ ਟਿਕ ਜਾਏ ਭੋਜਨ ਦੀ ਥਾਲੀ ਅੱਗੋਂ ਹੋਵੇ ਤੇ ਮਨੁੱਖ ਨੇ ਉਸੇ ਵਕਤ ਟ੍ਰੇਨ ਤੇ ਜਾਣਾ ਹੋਵੇ ਸਮਾਂ ਬਹੁਤ ਥੋੜਾ ਹੋਵੇ ਮਨ ਉਸ ਦਾ ਟ੍ਰੇਨ ਦੇ ਚ ਹੋਵੇ ਤਾਂ ਭੋਜਨ ਦੇ ਚ ਸਵਾਦ ਨਹੀਂ ਆਵੇਗਾ ਰਸ ਨਹੀਂ ਆਵੇਗਾ ਇਕਾਗਰਤਾ ਦੇ ਚ ਹੀ ਰਸ ਹੈ ਰਸਤੇ ਦੇ ਚ ਨਿਰਤ ਹੋ ਰਿਹਾ ਹੈ ਸੁੰਦਰ ਗਾਇਨ ਵਾਦਨ ਹੋ ਰਿਹਾ ਹੈ ਇੱਕ ਮਨੁੱਖ ਵੇਖ ਰਿਹਾ ਹੈ ਰਸ ਦੇ ਚ ਲੀਨ ਹੈ ਦਰਸਲ ਇਹ ਰਸ ਗਾਣੇ ਦਾ ਨਹੀਂ ਨਿਰਤ ਦਾ ਨਹੀਂ ਮਨ ਦੀ ਕਾਗਰਤਾ ਦਾ ਮਨ ਟਿਕ ਗਿਆ ਮਨ ਉਸ ਦਾ ਇਕਾਗਰ ਹੋ ਗਿਆ ਆ ਕੇ ਦੂਜੇ ਮਿੱਤਰ ਨੇ ਕਿਹਾ ਭਈ ਘਰ ਨੂੰ ਅਗ ਲੱਗ ਗਈ ਏ ਚੱਲ ਉਹ ਇਕਦਮ ਭਜ ਪੈਂਦਾ ਹੈ ਦੂਸਰਾ ਮਿੱਤਰ ਉਸਦੀ ماں ਪਕੜਦਾ ਹੈ ਬੇਤਨਾ ਸੁੰਦਰ ਨਿਰਤ ਹੋ ਰਿਹਾ ਹੈ ਗਾਣਾ ਹੋ ਰਿਹਾ ਹੈ ਛੱਡ ਕੇ ਕਿੱਥੇ ਜਾ ਰਹੇ ਹੋ ਕਹਿੰਦੇ ਮੇਰੇ ਘਰ ਨੂੰ ਅਗ ਲੱਗ ਗਈ ਹੈ ਤੁਹਾਨੂੰ ਨਿਰਤ ਦੀ ਪਈ ਹੋਈ ਹੈ ਨਿਰਤ ਦਾ ਰਸ ਮਾਣਨ ਵਾਲਾ ਜੋ ਮਨ ਸੀ ਉਹ ਘਰ ਚਲਾ ਗਿਆ ਹੁਣ ਨਿਰਤ ਦੇ ਚ ਕੋਈ ਰਸ ਨਹੀਂ ਹੁਣ ਸੰਗੀਤ ਦੇ ਚ ਕੋਈ ਰਸ ਨਹੀਂ ਤੋਂ ਮਨ ਦੀ ਇਕਾਗਰਤਾ ਬੰਦਾ ਜਪ ਤਪ ਕਰਕੇ ਲੋੜਦਾ ਹੈ ਔਰ ਇਹ ਇਕਾਗਰਤਾ ਬੱਚੇ ਨੂੰ ਕੁਦਰਤੀ ਮਿਲੀ ਹੋਈ ਹੈ ਜੋ ਮਾਤਾ ਦੇ ਗਰਭ ਵਿੱਚ ਹੈ। ਤੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਤੋ ਉਥੇ ਕੀ ਕਰਦਾ ਸੀ ਪਹਿਲੇ ਪਹਿਰੇ ਰਹਿਣ ਕੇ ਵਣ ਜਾ ਰਿਆ ਮਿੱਤਰਾ ਹੁਕਮ ਭਇਆ ਗਰਬਾਸੇ ਉਰਦ ਤਪ ਅੰਤਰ ਕਰੇ ਵਣ ਜਾ ਰਿਆ ਮਿੱਤਰਾ ਖਸਮ 세ਤੀ ਅਰਦਾਸ ਤੋ ਖਸਮ ਦੇ ਨਾਲ ਜੁੜਿਆ ਹੋਇਆ ਸੀ ਤੁ ਅੱਠੇ ਪੈਰ ਪ੍ਰਾਰਥਨਾ ਦੇ ਚ ਸੀ ਤੁ ਅੱਠੇ ਪੈਰ ਜੋਗੀ ਦੀ ਤਰ੍ਹਾਂ ਪ੍ਰਮਾਤਮਾ ਨਾਲ ਜੁੜਿਆ ਹੋਇਆ ਸੀ ਖਸਮ ਸੀਤੀ ਅਰਦਾਸ ਵਖਾਣੇ ਉਰਧ ਧਿਆਨ ਲੇਵ ਲਾਗਾ ਪਾਵੇਂ ਮਾਤਾ ਦੇ ਗਰਭ ਦੇ ਚ ਇਹ ਉਲਟਾ ਲਟਕਿਆ ਹੋਇਆ ਹੈ ਪਰ ਧਿਆਨ ਇਸ ਦਾ ਸਿੱਧਾ ਸੀ ਸੂਰਤ ਇਸ ਦੀ ਸਿੱਧੀ ਸੀ ਉਰਧ ਧਿਆਨ ਲੇਵ ਲਾਗਾ ਨਾ ਮਰ ਜਾਤ ਆਇਆ ਕਲ ਭੀਤਰ ਬਹੁੜ ਜਾਸੀ ਨਾਂਗਾ ਜੈਸੀ ਕਲਮ ਵੁੜੀ ਹੈ ਮਸਤਕ ਤੈਸੀ ਜਿਹੜੇ ਪਾਸ ਕਹੂ ਨਾ ਇੱਕ ਪ੍ਰਾਣੀ ਪਹਿਲੇ ਪਹਿਰੇ ਹੁਕਮ ਪਿਆ ਗਰਬਾਸ ਪਹਿਲੇ ਪਹਿਰ ਵਿੱਚ ਮਨੁੱਖ ਨੂੰ ਨੀਂਦ ਨਹੀਂ ਆਉਂਦੀ ਰਾਤ ਦੇ ਨੀਂਦ ਦੀ ਸ਼ੁਰੂਆਤ ਦੂਜੇ ਪਹਿਰ ਤੋਂ ਆਉਂਦੀ ਹੈ ਤੀਜੇ ਪਹਿਰ ਦੇ ਵਿੱਚ ਨੀਂਦ ਬਹੁਤ ਗੂੜੀ ਹੋ ਜਾਂਦੀ ਹੈ ਬਹੁਤ ਗੂੜੀ ਅਕਸਰ ਚੋਰ ਚਕਾਰ ਡਾਕੂ ਜਦ ਕੋਈ ਡਾਕਾ ਜਾਂ ਸਨ ਮਾਰਦੇ ਨੇ ਤਾਂ ਤੀਸਰੇ ਪਹਿਰ ਦੇ ਵਿੱਚ ਮਾਰਦੇ ਬਹੁਤ ਗੂੜੀ ਨਿੰਦਰਾ ਉਸ ਵਕਤ ਹੋ ਜਾਂਦੀ ਹੈ ਤਾਂ ਪਹਿਲੇ ਪਹਿਰ ਦੇ ਵਿੱਚ ਮਨੁੱਖ ਦੀ ਚੇਤਨਾ ਪੂਰਨ ਰੂਪ ਦੇ ਵਿੱਚ ਜਾਗੀ ਹੋਈ ਸੀ ਕਾਗਰਤਾ ਮਨ ਦੀ ਬਣੀ ਹੋਈ ਸੀ ਮਨ ਦੇ ਵਿੱਚ ਕੋਈ ਖਿੰਡਾਓ ਨਹੀਂ ਸੀ ਜੀਵਨ ਰੂਪੀ ਰਾਤ ਦਾ ਪਹਿਲਾ ਪਹਿਰ ਮਾਤਾ ਦੇ ਗਰਭ ਦੇ ਵਿੱਚ ਬਤੀਤ ਹੋਇਆ ਜ਼ਿੰਦਗੀ ਦੀ ਰਾਤ ਦਾ ਦੂਜਾ ਪਹਿਰ ਗੁਰਨਾਵਨਿਕ ਦੇਵ ਜੀ ਮਹਾਰਾਜ ਇਹਨਾਂ ਸ਼ਬਦਾਂ ਵਿੱਚ ਵਰਣਨ ਕਰਦੇ ਨੇ ਦੂਜੇ ਪੈਰੇ ਰਹਿਣ ਕੇ ਵਣ ਜਾ ਰਿਆ ਮਿੱਤਰਾ ਵਿਸਰ ਗਿਆ ਸਭ ਧਿਆਨ ਹੱਥੋਂ ਹੱਥ ਨਚਾਈਏ ਵਣ ਜਾ ਰਿਆ ਮਿੱਤਰਾ ਜਿਉਂ ਜਸੁਦਾ ਘਰ ਕਾਨ ਹੱਥੋਂ ਹੱਥ ਨਚਾਈਏ ਪ੍ਰਾਣੀ ਮਾਤ ਕਹੇ ਸੁਤ ਮੇਰਾ ਚੇਤ ਅਚੇਤ ਮੂੜ ਮਨ ਮੇਰੇ ਅੰਤ ਨਹੀਂ ਕਿਛ ਤੇਰਾ ਜਿਨ ਰਚ ਰਚਿਆ ਤਿਸੇ ਨ ਜਾਣੇ ਮਨ ਭੀਤਰ ਧਰ ਧਿਆਨ ਜਿਓ ਕਹੋ ਨਾਨਕ ਪ੍ਰਾਣੀ ਦੂਜੇ ਪੈਰੇ ਵਿਸਰ ਗਿਆ ਸਭ ਧਿਆਨ ਜੀ ਜਨਮ ਹੋਇਆ ਤੇ ਜਮਦਿਆਂ ਸਾਰ ਧਿਆਨ ਟੁੱਟ ਗਿਆ ਇਕਾਗਰਤਾ ਭੰਗ ਹੋਈ ਸਰੀਰ ਨੇ ਕੁਛ ਸਪਰਸ਼ ਕੀਤਾ ਅੱਖਾਂ ਨੇ ਕੁਛ ਵੇਖਿਆ ਕੰਨਾਂ ਵਿੱਚ ਕੁਝ ਆਵਾਜ਼ਾਂ ਦੀਆਂ ਦੁਨੀਆਂ ਪਈਆਂ ਕੁਝ ਸੰਸਾਰ ਦੀਆਂ ਲਹਿਰਾਂ ਟਕਰਾਈਆਂ ਇਕਾਗਰਤਾ ਭੰਗ ਹੋ ਗਈ। ਔਰ ਇਹ ਧਾਇਆਂ ਮਾਰ ਕੇ ਰੋ ਉਠਿਆ। ਪੰਛੀਆਂ ਦੇ ਬੱਚੇ ਜਨਮ ਲੈਂਦਿਆਂ ਚਾਹ ਚਾਹਾਂਦੇ ਨੇ। ਪਸ਼ੂਆਂ ਦੇ ਬੱਚੇ ਸੰਸਾਰ ਦੇ ਵਿੱਚ ਆਉਂਦੇ ਨੇ ਖਾਮੋਸ਼ੀ ਨਾਲ। ਇੱਕੋ ਮਨੁੱਖ ਦਾ ਹੀ ਬੱਚਾ ਹੈ ਜੋ ਜਗਤ ਦੇਤੇ ਰੋਂਦਿਆਂ ਹੋਇਆ ਹੀ ਆਉਂਦਾ ਹੈ। ਬਗੌਰ ਇਸ ਸੰਬੰਧ ਵਿੱਚ ਭਗਤਾ ਨੇ ਮੁਤਾਲਾ ਕੀਤਾ ਹੈ। ਅੰਡਿਆਂ ਦੇ ਚੋਂ ਜਿਉਂ ਪੰਛੀਆਂ ਦੇ ਬੱਚੇ ਨਿਕਲਦੇ ਨੇ ਗੀਤ ਗਾਉਂਦੇ ਹੋਏ ਹੀ ਸੰਸਾਰ ਵਿੱਚ ਆਉਂਦੇ ਨੇ ਚਹਿ ਚਾਹਾਂਦੇ ਹੋਏ ਆਉਂਦੇ ਨੇ ਪੂਰਨ ਖਾਮੋਸ਼ੀ ਦੇ ਨਾਲ ਪਸ਼ੂਆਂ ਦੇ ਬੱਚੇ ਜਗਤ ਦੇ ਵਿੱਚ ਜਨਮ ਲੈਂਦੇ ਨੇ ਇੱਕ ਮਨੁੱਖੀ ਬੱਚਾ ਹੈ ਜੋ ਅਸ਼ਰਫੁਲ ਮਖਲੂਕਾਤ ਕਹਾ ਲਾਂਦਾ ਹੈ ਰੋਂਦਾ ਹੋਇਆ ਹੀ ਸੰਸਾਰ ਵਿੱਚ ਆਉਂਦਾ ਹੈ ਤਾਈਆਂ ਮਾਰ ਕੇ ਰੋਂਦਾ ਹੈ ਚੀਖ ਨਿਕਲ ਜਾਂਦੀ ਹੈ ਇਸ ਸੰਬੰਧੇ 'ਚ प्राकृतिक ढंग ਨਾਲ ਔਰ ਅਧਿਆਤਮਿਕ ढंग ਨਾਲ ਆਪਣੀ ਆਪਣੀ ਖੋਜ ਹੋਈਏ ਵੈਦ ਤੇ ਹਕੀਮ ਇੱਕ ਦਫਾ ਗੁਰੂ ਘਰ ਦੇ ਮਹਾਨ ਦਾਰਸ਼ਨਿਕ ਸੰਤ ਭਾਈ ਸਾਹਿਬ ਭਾਈ ਗੁਰਦਾਸ ਜੀ پاس ਇਕੱਠੇ ਹੋਏ ਕਹਿਣ ਲਗੇ ਅਸੀਂ ਵੇਖ ਕੇ ਹੈਰਾਨ ਆ ਕਿ ਜੰਮਦੇ ਹੋਏ ਬੱਚੇ ਨੂੰ ਕੋਈ ਭੁੱਖ ਨਹੀਂ ਔਰ ਕੋਈ ਰੋਗ ਵੀ ਨਹੀਂ ਦੁੱਖ ਨਹੀਂ ਤਾਂ ਫਿਰ ਇਹਦੇ ਰੋਣ ਦਾ ਕਾਰਨ ਕੀ ਹੈ ਇਹ ਰੋਂਦਾ ਕਿਉਂ ਹੈ ਇਤਨੀ ਗੱਲ ਸਪਸ਼ਟ ਹੈ ਕਿ ਰੋਣਾ ਦੁੱਖ ਦਾ ਪ੍ਰਗਟਾਵਾ ਹੈ ਇਹ ਗੱਲ ਵੱਖਰੀ ਹੈ ਜਗਤ ਦੇ ਵਿੱਚ ਐਸਾ ਆਖਿਆ ਜਾਂਦਾ ਹੈ ਕਿ ਹੰਝੂ ਕੁਝ ਖੁਸ਼ੀ ਦੇ ਵੀ ਹੁੰਦੇ ਨੇ ਕਤਈ ਨਹੀਂ ਹੁੰਦੇ ਹੰਝੂਆਂ ਦਾ ਖੁਸ਼ੀ ਨਾਲ ਕੋਈ ਤੱਲਕ ਨਹੀਂ ਹਾਂ ਐਸਾ ਹੁੰਦਾ ਹੈ ਜਦ ਖੁਸ਼ੀ ਆਵੇ ਤਾਂ ਅੰਦਰ ਪਿਆ ਹੋਇਆ ਜਿਹੜਾ ਗਮ ਹੈ ਉਹਨੂੰ ਧੱਕਾ ਮਾਰਦੀ ਹੈ ਖੁਸ਼ੀ ਗਮ ਜਾਂਦਾ ਹੈ ਹੰਝੂਆਂ ਤੇ ਅਸਵਾਰ ਹੋ ਕੇ ਗਮ ਆਉਂਦਾ ਹੈ ਹੰਝੂਆਂ ਤੇ ਅਸਵਾਰ ਹੋ ਕੇ ਖੁਸ਼ੂ ਦੇ ਕੋਈ ਅੰਜੂ ਨਹੀਂ ਆਉਂਦੇ ਅੰਸੂਆਂ ਦਾ ਖੁਸ਼ੀ ਨਾਲ ਕੋਈ تعلق ਨਹੀਂ ਹੈ ਤੋ ਰੋਣਾ ਲਾਜ਼ਮੀ ਕਿਸੇ ਦੁੱਖ ਦੀ ਬੁਨਿਆਦ ਤੇ ਖੜਾ ਹੈ ਭਾਈ ਸਾਹਿਬ ਕੋਲ ਪੁੱਛਿਆ ਗਿਆ ਵੀ ਜੰਮਦੇ ਹੋਏ ਬੱਚੇ ਦੇ ਸਰੀਰ ਦਾ ਅਸੀਂ ਅਧਿਐਨ ਕੀਤਾ ਹੈ ਨਾ ਭੁੱਖ ਹੈ ਨਾ ਰੋਗ ਹੈ ਫਿਰ ਇੱਕ ਕੈਮਰਾ ਆਉਂਦਾ ਹੈ। ਤਾਂ ਭਾਈ ਸਾਹਿਬ ਦੱਸਦੇ ਨੇ ਰੋਵੇ ਰਤਨ ਗਵਾਏ ਕੇ ਮਾਇਆ মোহ ਹਨੇਰ ਗੁਬਾਰਾ ਉਹ ਰੋਵੇ ਦੁੱਖ ਆਪਣਾ ਹੱਸ ਹੱਸ ਗਾਵੇ ਸਭ ਪਰਵਾਰ। ਇੱਕ ਰਤਨ ਗਵਾ ਚੁਕਿਆ ਜਿਸ ਕਾਰਨ ਰੋ ਰਿਹਾ ਹੈ। ਇਹਦੇ ਕੋਲ ਇੱਕ ਰਤਨ ਸੀ ਕੀ ਮਨ ਦੀ ਇਕਾਗਰਤਾ ਮਨ ਦਾ ਟਿਕਾਉ ਟਿੱਕੀ ਹੋਈ ਸੁਰਤ। ਔਰਤਨ ਇਹ ਗਵਾ ਬੈਠ ਹੈ ਇਕਾਗਰਤਾ ਇਸ ਦੀ ਭੰਗ ਹੋ ਗਈ ਹੈ ਜਨਮ ਲੈਂਦਿਆਂ ਹੀ ਸੰਸਾਰ ਦੀਆਂ ਲਹਿਰਾਂ ਨੇ ਕੋਈ ਸਪਰਸ਼ ਕੀਤਾ ਹੈ ਕੁਝ ਅੱਖਾਂ ਨੇ ਵੇਖ ਲਿਆ ਕੁਝ ਕੰਨਾਂ ਨੇ ਸੁਣ ਲਿਆ ਇਸ ਵਾਸਤੇ ਧਿਆਨ ਭੰਗ ਹੋ ਗਿਆ ਇਕਾਗਰਤਾ ਟੁੱਟ ਗਈ ਇਹ ચીਖ ਕੇ ਰੋ اٹھے ਲਿਵ ਛੁੱਟੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ ਜਮਦਿਆਂ ਸਾਰ ਲਿਵ ਟੁੱਟ ਗਈ ਸੁਰਤ ਟੁੱਟ ਗਈ ਔਰ ਸੰਸਾਰ ਦੇ ਵਿੱਚ ਮਨ ਖਿੰਡ ਗਿਆ। ਧਾਇਆਂ ਮਾਰ ਕੇ ਰੋਠਿਆ ਕਿਉਂਕਿ ਇਕਾਗਰਤਾ ਦਾ ਸੁਖ ਇਹ ਮੰਨ ਚੁੱਕਿਆ ਸੀ। ਸਾਰੀ ਜ਼ਿੰਦਗੀ ਮਨੁੱਖ ਇਕਾਗਰਤਾ ਹੀ ਲੱਭਦਾ ਹੈ ਜਪ ਕਰਕੇ, ਤਪ ਕਰਕੇ, ਬੰਦਗੀ ਕਰਕੇ। ਔਰ ਇਕਾਗਰਤਾ ਦੀ ਇਹ ਜਿਹੜੀ ਤਲਾਸ਼ ਹੈ ਇਸ ਤੋਂ ਇੱਕ ਗੱਲ ਸਪਸ਼ਟ ਹੈ ਕਿ ਮਨੁੱਖ ਦੀ ਚੇਤਨਾ ਦੇ ਅੰਦਰ ਇਕਾਗਰਤਾ ਦਾ ਕੋਈ ਰਸ ਮੌਜੂਦ ਹੈ। ਉਸ ਦਾ ਅਨੁਭਵ ਮੌਜੂਦ ਹੈ ਜਦ ਸੰਸਾਰ ਦੇ ਵਿੱਚ ਕੋਈ ਧਾਰਮਿਕ ਮੰਦਰ ਨਹੀਂ ਸੀ ਕੋਈ ਧਾਰਮਿਕ ਉਪਦੇਸ਼ਕ ਨਹੀਂ ਸੀ ਕੋਈ ਧਾਰਮਿਕ ਗ੍ਰੰਥ ਨਹੀਂ ਸੀ ਤਾਂ ਸਭ ਤੋਂ ਪਹਿਲੇ ਜਿਸ ਮਨੁੱਖ ਦੇ ਅੰਦਰ ਪ੍ਰਭੂ ਮਿਲਣ ਦੀ ਪਿਆਸ ਪੈਦਾ ਹੋਈ ਹੋਵੇਗੀ ਉਹ ਕਿਸ ਤਰ੍ਹਾਂ ਹੋਈ ਹੋਵੇਗੀ ਦਰਸਲ ਇਕਾਗਰਤਾ ਦਾ ਰਸ ਉਸ ਦਾ ਜਿਹੜਾ ਅਨੁਭਵ ਮਨੁੱਖ ਦੇ ਅੰਦਰ ਹੈ ਉਸੇ ਹੀ ਅਨੁਭਵ ਤੋਂ ਪ੍ਰੇਰਣਾ ਲੈ ਕੇ ਜਪ ਤੱਕ ਮਨੁੱਖ ਨੇ ਆਰੰਭ ਕੀਤਾ ਹੋਣਾ ਹੈ ਤੋ ਇਕਾਗਰਤਾ ਦਾ ਬਹੁਤ ਮਨੁੱਖ ਦੀ ਚੇਤਨਾ ਦੇ ਅੰਦਰ ਪਿਆ ਹੈ ਕਿਉਂਕਿ ਇਕਾਗਰਤਾ ਮਾਤਾ ਦੇ ਗਰਭ ਦੇ ਵਿੱਚ ਇਸ ਦੇ ਕੋਲ ਸੀ ਉਸ ਦਾ ਇਹ ਰਸ ਮਾਨ ਚੁਕਿਆ ਭਾਈ ਸਾਹਿਬ ਕਹਿੰਦੇ ਜਨਮ ਲੈਂਦੇ ਆਂ ਲਿਵ ਟੁੱਟ ਗਈ ਇਕਾਗਰਤਾ ਭੰਗ ਹੋ ਗਈ ਰੋਵੇ ਰਤਨ ਗਵਾਏ ਕੇ ਮਾਇਆ ਮੋਹ ਹਨੇਰ ਗੁਬਾਰਾ ਉਹ ਰੋਵੇ ਦੁੱਖ ਆਪਣਾ ਹੱਸ ਹੱਸ ਗਾਵੇ ਸਭ ਪਰਿਵਾਰਾ ਉਹ ਆਪਣਾ ਦੁੱਖ ਰੋ ਰਿਹਾ ਹੈ ਪਰਿਵਾਰ ਦੇ ਵਿੱਚ ਵਧਾਈਆਂ ਚੱਲ ਰਹੀਆਂ ਨੇ ਲੱਡੂ ਵੰਡੇ ਜਾ ਰਹੇ ਨੇ ਮੁੰਡੇ ਦਾ ਜਨਮ ਹੋਇਆ ਹੈ ਪਰ ਭਾਈ ਸਾਹਿਬ ਕਹਿੰਦੇ ਨੇ ਉਸ ਰੋਂਦੇ ਹੋਏ ਬੱਚੇ ਨੂੰ ਤੇ ਪੁੱਛੋ ਉਹਦੇ ਦੁੱਖ ਦਾ ਮੂਲ ਕੀ ਹੈ ਲਿਵ ਟੁੱਟ ਗਈ ਹੈ ਧਿਆਨ ਭੰਗ ਹੋ ਗਿਆ ਹੈ ਇਕਾਗਰਤਾ ਨਸ਼ਟ ਹੋ ਗਈ ਹੈ ਸਹਜੇ ਸਹਜੇ ਹੋਰ ਰੋਣੇ ਪੈਦਾ ਹੋ ਜਾਂਦੇ ਨੇ ਪਹਿਲੇ ਪਿਆਰ ਰਗਾਥਣ ਦੁੱਧ ਦੂਜੇ ਮਾਏ ਬਾਪ ਕੀ ਸੁਧ ਸਭ ਤੋਂ ਪਹਿਲੀ ਦਫਾ ਤੇ ਰੋਇਆ ਸੀ ਇਕਾਗਰਤਾ ਭੰਗ ਭੰਗ ਹੋ ਗਈ ਇਕਾਗਰਤਾ ਚਾਹੁੰਦਾ ਹੈ ਟਿਕਾਉ ਚਾਹੁੰਦਾ ਹੈ ਉਸ ਰਤਨ ਨੂੰ ਚਾਹੁੰਦਾ ਹੈ ਪਰ ਹੁਣ ਰੋਇਆ ਦੁੱਧ ਵਾਸਤੇ ਮਾਂ ਵਾਸਤੇ ਰੋਇਆ ਫਿਰ ਖਡਾਉਣਿਆਂ ਵਾਸਤੇ ਰੋਇਆ ਖੇਡਾਂ ਵਾਸਤੇ ਰੋਇਆ ਹੋਰ ਵੱਡਾ ਹੋਇਆ ਕੰਮ ਧੰਦਿਆਂ ਵਾਸਤੇ ਰੋਇਆ ਤਾਲੀਮ ਵਾਸਤੇ ਰੋਇਆ ਵਿਆਹ ਵਾਸਤੇ ਰੋਇਆ ਫਿਰ ਇਸਦੇ ਬੱਚੇ ਹੋਏ ਨੇ ਬੱਚਿਆਂ ਦੇ ਰੋਣੇ ਵਧ ਗਏ ਇਤਨੇ ਰੋਣੇ ਇਕੱਠੇ ਹੋ ਗਏ ਕਿ ਸਭ ਤੋਂ ਪਹਿਲੀ ਦਫਾ ਜਿਹੜਾ ਰੋਇਆ ਸੀ ਉਹ ਰੋਣਾ ਦਬ ਕੇ ਹੀ ਰਹਿ ਗਿਆ ਮਨੁੱਖ ਇਸ ਵਾਸਤੇ ਸਤ ਸੰਗ ਦੇ ਚ ਆਉਂਦਾ ਹੈ ਕਿ ਸੰਸਾਰ ਦੇ ਇਹ ਸਾਰੇ ਰੋਣੇ ਇੱਕ ਪਾਸੇ ਕਰਕੇ ਉਸ ਰੋਣੇ ਨੂੰ ਨਵੇਂ ਸਿਰਿਓਂ ਸੁਰਜੀਤ ਕਰੀਏ ਜੋ ਜ਼ਿੰਦਗੀ ਦੇ ਚ ਜਨਮ ਲੈਂਦਿਆਂ ਪਹਿਲੀ ਦਫਾ ਰੋਏ ਸੀ ਔਰ ਉਹ ਰੋਣਾ ਬੜਾ عظیم ਹੈ ਬੜਾ ਮਹਾਨ ਹੈ ਕਦੀ ਕਦਾਈ ਕਿਸੇ ਦੀ ਝੋਲੀ ਚ ਪੈਂਦਾ ਹੈ ਹੋ ਰਹਿ ਨ ਸਕਾਂ ਬਿਨ ਦੇਖੇ ਪ੍ਰੀਤਮਾ ਮੈਂ ਨੀਰ ਵਹ ਵਹ ਚੱਲੇ ਜਿਓ ਭਗਤ ਵੀ ਰੋੜਦੇ ਨੇ ਪਰ ਉਦੋਂ ਰੋਂਦੇ ਨੇ ਜਦ ਸੰਸਾਰ ਦੇ ਸਾਰੇ ਰੋਣਿਆਂ ਨੂੰ ਇੱਕ ਪਾਸੇ ਕਰਦੇ ਨੇ ਉਹ عظیم ਤੇ ਮਹਾਨ ਰੋਣਾ ਉਹਨਾਂ ਦੇ ਅੰਦਰੋਂ ਜਨਮ ਲੈ ਲੈਂਦਾ ਤੋ ਸਹਿਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਜੀਵਨ ਰੂਪੀ ਰਾਤ ਦਾ ਦੂਜਾ ਪੈਰ ਖੇਡਦਿਆਂ ਵਿਤীত ਹੋ ਗਿਆ ਮਾਂ ਦੀ ਮਮਤਾ ਦੇ ਚ ਵਿਤীত ਹੋ ਗਿਆ ਦੁੱਧ ਤੇ ਖਿਡਾਉਣਿਆਂ ਦੀ ਖੇਡ ਨਹੀਂ ਰਾਤ ਦਾ ਦੂਜਾ ਪਹਿਰ ਲੰਗਾ ਛੜਿਆ ਜੀਵਨ ਰੂਪੀ ਰਾਤ ਦਾ ਤੀਜਾ ਪਹਿਰ ਆਇਆ ਤੇ ਤੀਜੇ ਪਹਿਰ ਵਿੱਚ ਬੜੀ ਗੂੜ ਨਿੰਦਰਾ ਆ ਜਾਂਦੀ ਹੈ ਔਰ ਡਾਕੇ ਰਾਤ ਦੇ ਤੀਸਰੇ ਪਹਿਰ ਨੂੰ ਹੀ ਪੈਂਦੇ ਨੇ ਮਹਾਰਾਜ ਦਾ ਫਰਮਾਨ ਤੀਜੇ ਪਹਿਰੇ ਰਹਿਣ ਕੇ ਵਣ ਜਾ ਰਿਹਾ ਮਿੱਤਰਾ ਧਨ ਜੋ ਬਨ ਸਿਉ ਚਿਤ ਹਰ ਕਾ ਨਾਮ ਨਾ ਚੇਤਈ ਵਣ ਜਾ ਰਿਆ ਮਿਤਰਾ ਬੱਧਾ ਛੁੱਟੇ ਜਿਤ ਜਵਾਨ ਹੋ ਗਿਆ ਜੀਮਨ ਰੂਪੀ ਰਾਤ ਦਾ ਤੀਜਾ ਪਹਿਰ ਹੈ ਸਾਰੀ ਚੇਤਨਾ ਧਨ ਤੇ ਜੋ ਬੰਦੇ ਆਲੇ ਦੁਆਲੇ ਹੀ ਪ੍ਰਕਰਮਾ ਕਰ ਰਹੀ ਜਿੰਦਗੀ ਦਾ ਮਨੋਰਥ ਧਨ ਤੇ ਜੋ ਬੰ ਬੋਰ ਕੁਛ ਨਹੀਂ ਧਨ ਤੇ ਜੋ ਬੰਦੀ ਸੇਜਾ ਦੋਤੇ ਗੂੜ ਸੁਤਾ ਹੋਇਆ ਕੁਛ ਵੀ ਖਬਰ ਨਹੀਂ ਕੁਝ ਵੀ ਬੋਧ ਨਹੀਂ। ਔਰ ਇੱਥੇ ਆ ਕੇ ਕਹਿੰਦੇ ਨੇ ਕਿ ਕਿਸੇ ਨੌਜਵਾਨ ਮਨੁੱਖ ਨੂੰ ਧਰਮ ਕਰਮ ਦੀ দীક્ષા ਦੇਣੀ ਬੜੀ ਔਖੀ ਗੱਲ ਹੈ ਬਹੁਤ ਔਖੀ ਗੱਲ ਹੈ। ਜਵਾਨੀ ਇੰਜ ਸਮਝ ਲੋ ਜੈਸੇ ਦਰਿਆ ਹੜ੍ਹ ਤੇ ਆਇਆ ਹੈ ਤੇ ਜਦ ਦਰਿਆ ਹੜ੍ਹ ਤੇ ਆਇਆ ਹੋਵੇ ਬੀੜੀ ਠੇਲਣੀ ਬੜੀ ਔਖੀ ਹੈ। ਨੌਕਾ ਪਾਰ ਕਰਨੇ ਬੜੀ ਔਖੀ ਹੈ ਈਰਾਨ ਦਾ ਪ੍ਰਸਿੱਧ ਸੰਤ ਕਹਿੰਦਾ ਦਰ ਜਵਾਨੀ ਤੌਬਾ ਕਰਦਨ ਸੀਰਤੇ ਪੈਗੰਬਰੀਸਤ ਕੋਈ ਮਨੁੱਖ ਜਵਾਨੀ ਦੇਚ ਗੁਨਾਹਾਂ ਤੋਂ ਤੌਬਾ ਕਰੇ ਉਹਦੀ ਸੀਰਤ ਪੈਗੰਬਰਾਂ ਵਾਲੀ ਹੈ ਉਹ ਤੇ ਪੈਗੰਬਰ ਹੈ ਉਹ ਤੇ ਪੂਰਨ ਅਵਤਾਰੀ ਪੁਰਸ਼ ਹੈ ਉਹ ਤੇ ਪੂਰਨ ਸੰਤ ਹੈ ਜੋ ਜਵਾਨੀ ਦੇਚ ਗੁਨਾਹਾਂ ਤੋਂ ਤੌਬਾ ਕਰੇ ਪਰ ਜੋ ਬੁਢੇਪੇ ਦੇਚ ਗੁਨਾਹਾਂ ਤੋਂ ਤੌਬਾ ਕਰੇ ਉਸ ਨੂੰ ਸ਼ੇਖ ਸਾਦੀ ਸਾਹਿਬ ਨਹੀਂ ਮੰਨਦੇ ਵਕਤੇ ਪੀਰੀ ਗੁਰਗੇ ਜ਼ਾਲਮ ਮੈਂ ਸ਼ਬਦ ਪਰਹੇਜ਼ਗਾਰ ਅਗਰ ਕੋਈ ਪੀਰੀ ਦੇ ਵਿੱਚ ਬੁਢੇਪੇ ਦੇ ਵਿੱਚ ਪਰਹੇਜ਼ਗਾਰ ਬਣ ਜਾਏ ਗੁਨਾਹਾਂ ਤੋਂ ਤੋਬਾ ਕਰੇ ਤੋਂ ਦਲੀਲ ਦਿੱਤੀ ਆਪਨੇ ਜੈਸੇ ਕੋਈ ਬੁੱਢਾ ਭਗਿਆੜ ਇਹ ਆਖੇ ਕਿ ਐ ਭੇਡੋ ਐ ਬੱਕਰੀਓ ਤੁਸੀਂ ਮੈਥੋਂ ਡਰੋ ਨਾ ਮੈਂ ਤੁਹਾਨੂੰ ਪਕੜਨਾ ਛੱਡ ਦਿੱਤਾ ਹੈ ਉਸਨੇ ਪਕੜਾ ਪਕੜਨਾ ਨਹੀਂ ਛੱਡਿਆ ਪਕੜੀਆਂ ਹੀ ਨਹੀਂ ਜਾਂਦੀਆਂ ਗੁਨਾਹ ਹੁੰਦੇ ਹੀ ਨਹੀਂ ਲੇਕਿਨ ਬੁੱਢਾ ਮਨੁੱਖ ਕਹਿ ਦਿੰਦਾ ਮੈਂ ਗੁਨਾਹਾਂ ਦਾ ਤਿਆਗ ਕੀਤਾ ਹੈ ਗੁਨਾਹਾਂ ਦਾ ਉਸਨੇ ਤਿਆਗ ਨਹੀਂ ਕੀਤਾ ਗੁਨਾਹ ਹੀ ਉਸ ਨੂੰ ਤਿਆਗ ਕੇ ਚਲੇ ਗਏ ਨੇ ਗੁਨਾਹਾਂ ਨੇ ਬੈਠਣਾ ਸੀ ਹੱਥਾਂ ਦੇ ਵਿੱਚ ਰਸਨਾ ਦੇ ਵਿੱਚ ਕੰਨਾਂ ਦੇ ਵਿੱਚ ਦਿਮਾਗ ਦੇ ਵਿੱਚ ਨਾਸਕਾ ਦੇ ਵਿੱਚ ਅੱਖਾਂ ਦੇ ਵਿੱਚ ਤੇ ਇਹ ਤੇ ਹੁਣ ਸਾਰੀਆਂ ਹੀ ਕੁਰਸੀਆਂ ਟੁੱਟੀਆਂ ਪਈਆਂ ਨੇ ਗੁਨਾਹ ਬੈਠਣ ਤੇ ਕਿੱਥੇ ਬੈਠਣ ਬੁਢੇਪੇ ਦੇ ਵਿੱਚ ਤੇ ਸਭ ਕੁਝ ਟੁੱਟਾ ਵੱਜ ਜਾਏ ਗੁਨਾਹਾਂ ਨੂੰ ਬੈਠਣ ਦੀ ਥਾਂ ਨਹੀਂ ਮਿਲਦੀ ਤੇ ਬੁੱਢਾ ਮਨੁੱਖ ਕਹਿ ਦਿੰਦਾ ਮੈਂ ਗੁਨਾਹਾਂ ਦਾ ਤਿਆਗੀ ਹੋ ਗਿਆ ਨਹੀਂ ਗੁਨਾਹੀ ਉਸ ਦਾ ਤਿਆਗ ਕਰਕੇ ਚਲੇ ਗਏ ਨਹੀਂ ਕਿਉਂਕਿ ਉਹਨਾਂ ਨੂੰ ਬੈਠਣ ਨੂੰ ਥਾਂ ਨਹੀਂ ਮਿਲ ਰਹੀ ਵਕਤੇ ਪੀਰੀ ਗੁਰਗੇ ਜ਼ਾਲਮ ਮੈਂ ਸ਼ਬਦ ਪਰਹੇਜ਼ਗਾਰ ਬੜਾ ਸੁੰਦਰ ਸ਼ਲੋਕ ਹੈ ਗੁਰਬਾਣੀ ਦੇ ਚ ਫਰੀਦਾ ਉਮਰ ਸੁਹਾਵੜੀ ਸੰਗ ਸੁਵਨੜੀ ਦੇ ਵਿਰਲੇ ਕੇਈ ਪਾਇਨ ਜਿਨਾ ਪਿਆਰੇ ਨੇ ਨੌਜਵਾਨ ਉਮਰ ਹੋਵੇ ਕੰਚਨ ਵਰਗੀ ਕਾਇਆ ਹੋਵੇ ਸੁੰਦਰਤਾ ਹੋਵੇ ਕਿਸੇ ਵਿਰਲੇ ਦੀ ਰਸਨਾ ਤੋਂ ਪ੍ਰਭੂ ਦੇ ਗੀਤ ਨਿਕਲਦੇ ਨੇ ਪਰਮਾਤਮਾ ਦੀ ਬੰਦਗੀ ਨਿਕਲਦੀ ਤੋ ਤੀਜੇ ਪਹਿਰੇ ਰਹਿਣ ਕੇ ਵਣ ਜਾ ਰਿਆ ਮਿੱਤਰਾ ਧਨ ਜੋ ਬਨਸਿਓ ਚਿੱਤ ਹਰ ਕਾ ਨਾਮ ਨਾ ਚੇਤੇ ਵਣ ਜਾ ਰਿਆ ਮਿੱਤਰਾ ਬੱਧਾ ਛੁੱਟੇ ਜਿੱਤ ਹਰ ਕਾ ਨਾਮ ਨਾ ਚੇਤੇ ਪ੍ਰਾਣੀ ਵਿਕਲ ਭਇਆ ਸੰਗ ਮਾਇਆ ਧਨ ਸਿਉ ਰੱਤਾ ਜੋਬਨ ਮੱਤਾ ਅਹਿਲਾ ਜਨਮ ਗਵਾਇਆ ਧਰਮ ਸੇਤੀ ਵਾਪਾਰ ਨ ਕੀਤੋ ਕਰਮ ਨ ਕੀਤੋ ਮਿੱਤੇ ਕਹੋ ਨਾਨਕ ਪ੍ਰਾਣੀ ਤੀਜੇ ਪਹਿਰੇ ਧਨ ਜੋਬਨ ਸਿਉ ਚਿਤ ਜ਼ਿੰਦਗੀ ਦੀ ਰਾਤ ਦਾ ਤੀਜਾ ਪਹਿਰ ਧਨ ਤੇ ਜੋਬਨ ਦੀ ਚਿਤ ਨੀ ਦੇ ਚਲੰਗ ਗਏ ਗੋਪਨੰਦਰਾ ਦੇ ਚ ਜੀਵਨ ਰੂਪੀ ਰਾਤ ਦਾ ਚੌਥਾ ਪੈਰ ਆਇਆ ਚੌਥੇ ਪੈਰ ਦੇ ਚ ਪਉ ਫੁੱਟਦੀ ਹੈ ਕੇਸਾਂ ਦੀ ਸਫੈਦੀ ਵਾਲਾਂ ਦਾ ਚਿੱਟਾ ਹੋਣਾ ਇਹ ਪਉ ਦਾ ਫੁੱਟਣਾ ਹੈ ਇਹ ਰਾਤ ਦੀ ਸਫੈਦੀ ਇਸ ਗੱਲ ਦਾ ਸਬੂਤ ਹੈ ਕਿ ਰਾਤ ਦਾ ਅੰਤ ਹੋਣ ਲੱਗਾ ਹੈ ਰਾਤ ਜਾਣ ਲੱਗੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਚੌਥੇ ਪੈਰੇ ਰਹਿਣ ਕੇ ਵਣ ਜਾ ਰਿਆ ਮਿੱਤਰਾ ਲਾਵੀ ਆਇਆ ਖੇਤ ਜਾਂ ਜੰਮ ਪਕੜ ਚਲਾਇਆ ਵਣ ਜਾ ਰਿਆ ਮਿੱਤਰਾ ਕਿਸੇ ਨਾ ਮਿਲਿਆ ਭੇਤ ਭੇਤ ਚੇਤ ਹਰ ਕਿਸੇ ਨਾ ਮਿਲਿਓ ਜਾਂ ਜੰਮ ਪਕੜ ਚਲਾਇਆ ਜੂਠਾ ਰੁਦਨ ਭਇਆ ਦੁਆਲੇ ਖਿੰਮੇ ਭਇਆ ਪਰਾਇਆ ਜ਼ਿੰਦਗੀ ਦੀ ਖੇਤੀ ਪੱਕ ਗਈ ਵੜਨ ਵਾਸਤੇ ਲਾਵੀ ਆ ਗਿਆ ਜੀਵਨ ਦੀ ਰਾਤ ਦਾ ਅੰਤ ਹੋਣ ਲੱਗਾ ਕਿਉਂਕਿ ਮੌਤ ਰੂਪੀ ਸੂਰਜ ਚੜਨ ਲੱਗਾ ਹੈ ਪੋਪੋਟਣ ਲੱਗੀ ਪਰ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਅੱਗੇ ਕੀ ਹੋਇਆ ਕਿਉਂਕਿ ਘਰ ਦੇ ਵਿੱਚ ਤੇਝੂਠਾ ਰੁਦਨ ਹੋ ਗਿਆ ਰੋਣਾ ਪਿਟਣਾ ਹੋ ਗਿਆ ਪਰ ਉਹ ਅੱਗੇ ਕਿੱਥੇ ਚਲਾ ਗਿਆ ਇਹ ਕਿਸੇ ਨੂੰ ਖਬਰ ਨਹੀਂ ਜੂਠਾ ਰੁਦਨ ਭਇਆ ਦੁਆਲੇ ਖਿੰਮੇ ਭਇਆ ਪਰਾਇਆ ਅੱਗੇ ਕੀ ਹੋਇਆ ਪਾਦਸ਼ਾ ਫਰਮਾਨ ਕਰਦੇ ਨੇ ਸਾਈ ਵਸਤ ਪ੍ਰਾਪਤ ਹੋਈ ਜਿਸ ਨੂੰ ਲਾਇਆ ਹੈ ਤ ਕਹੋ ਨਾਨਕ ਪ੍ਰਾਣੀ ਚੌਥੇ ਪੈਰੇ ਲਾਵੀ ਲੁਣੇ ਅੰਖੇ ਉਹੀ ਚੀਜ਼ ਇਸ ਨੂੰ ਅੱਗੇ ਮਿਲੇ ਜਿਸ ਦੀ ਚਿਤਵਨੀ ਇਹ ਜ਼ਿੰਦਗੀ ਭਰ ਕਰਦਾ ਰਿਹਾ ਜਿਸ ਦੀ ਯਾਦ ਦੇ ਚ ਇਹ ਹਮੇਸ਼ਾ ਰਿਹਾ ਦਿਨ ਭਰ ਅਸੀਂ ਜਿਸ ਚੀਜ਼ ਦੀ ਚਾਹਤ ਕਰੀਏ ਤੇ ਉਸ ਦੀ ਪ੍ਰਾਪਤੀ ਨਾ ਹੋਵੇ ਤਾਂ ਰਾਤ ਨੂੰ ਸੁਪਨੇ ਵਿੱਚ ਹੁੰਦੀ ਹੈ ਕੁਦਰਤ ਨੇ ਐਸਾ ਇੰਤਜ਼ਾਮ ਕਰ ਰੱਖਿਆ دن نو کی سیدہ قتل کرنا چاہیا سی نہیں کر سکے قانون تو ڈرے ہاں سماج تو ڈرے ہاں رات نو منک سپنے دیج کرے گا. دن بھر چوری دی چیتنی کرتا رہا نہیں کر سکیا رات نو سپنے نپنے کرے گا دوراچار دا چنتن چلتا رہا ہے دن بھر نہیں کر سکیا رات نو سپنے چکرائے گا اور اسی طریقے اگر دن بھر اس دی یاد رہی ہے ਇਸ ਢੰਗ ਦੀ ਕਿ ਪ੍ਰਮਾਤਮਾ ਦਾ ਮਿਲਾਪ ਹੋਵੇ ਗੁਰੂ ਦਾ ਮਿਲਾਪ ਹੋਵੇ ਪਰ ਨਹੀਂ ਮਿਲਾਪ ਹੋ ਸਕਿਆ ਨਹੀਂ ਰਸ ਬਣ ਸਕਿਆ ਰਾਤ ਨੂੰ ਸੁਪਨੇ ਵਿੱਚ ਬਣੇਗਾ ਚੰਗੇ ਤੇ ਮਾੜੇ ਸੁਪਨੇ ਇਸ ਗੱਲ ਦਾ ਸਬੂਤ ਨੇ ਕਿ ਮਨੁੱਖ ਦੇ ਅੰਦਰ ਚੰਗਾ ਤੇ ਮਾੜਾ ਬੀਜ ਹੈ ਸੁਪਨੇ ਆਪਣੇ ਆਪ ਨਹੀਂ ਪੈਦਾ ਹੁੰਦੇ ਇਹਨਾਂ ਦਾ ਵੀ ਬੀਜ ਹੈ ਦਿਨ ਭਰ ਦਾ ਚਿੰਤਨ ਰਾਤ ਨੂੰ ਸੁਪਨਿਆਂ ਨੂੰ ਜਨਮ ਦਿੰਦਾ ਹੈ ਜਿਸ ਤਰ੍ਹਾਂ ਦਿਨ ਭਰ ਦੀ ਚਿਤਵਨੀ ਸੁਪਨਿਆਂ ਦੇ ਵਿੱਚ ਰਾਤ ਨੂੰ ਪ੍ਰਗਟ ਆਉਂਦੀ ਹੈ ਇਸ ਤਰ੍ਹਾਂ ਸਮੁੱਚੀ ਜ਼ਿੰਦਗੀ ਭਰ ਦੀ ਜਿਹੜੀ ਚਾਹਤ ਹੈ ਮੌਤ ਦੇ ਸਮੇਂ ਆਣ ਕੇ ਪ੍ਰਗਟ ਹੁੰਦੀ ਹੈ ਉਹ ਚਿਤਵਨੀ ਮੌਤ ਦੇ ਵਕਤ ਮਰਨ ਲੱਗਿਆਂ ਸਾਹਮਣੇ ਆਣ ਕੇ ਖੜੀ ਆਉਂਦੀ ਹੈ ਸਾਰਾ ਜੀਵਨ ਅਗਰ ਧਨ ਦੇ ਚਿੰਤਨ ਦੇ ਵਿੱਚ ਬਤੀਤ ਕੀਤਾ ਹੈ ਤੋਂ ਮਰਦਿਆਂ ਆਆਂ ਧਨ ਚੇਤੇ ਆਏਗਾ ਇਹ ਗੱਲ ਵਖਰੀ ਹੈ ਕਿ ਆਲੇ ਦੁਆਲੇ ਰਿਸ਼ਤੇਦਾਰ ਖੜੇ ਹੋਣ ਤੇ ਉਹ ਆਖਣ ਰਾਮ ਆਖੋ ਵਾਹਿਗੁਰੂ ਆਖੋ ਵਾਹਿਗੁਰੂ ਨਹੀਂ ਕਹਿ ਸਕੇਗਾ RAM ਨਹੀਂ ਕਹਿ ਸਕੇਗਾ ਕਿਉਂਕਿ ਜੀਵਨ ਭਰ ਜਿਸ ਦੇ ਚਿੰਤਨ ਦੇ ਚ ਰਿਆ ਹੈ ਮਰਨ ਲਗਿਆਂ ਉਸ ਦਾ ਹੀ ਚਿੰਤਨ ਚਲੇਗਾ ਉਸ ਦੀ ਯਾਦ ਚਲੇਗੀ ਤੇ ਜੇ ਮਰਨ ਲਗਿਆਂ ਧਨ ਦਾ ਚਿੰਤਨ ਚਲਿਆ ਤਾਂ ਇਹ ਮਨੁੱਖ ਕਿੱਥੇ ਜਾਏਗਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਫੈਸਲਾ ਕਿ ਅੰਤ ਕਾਲ ਜੋ ਲక్ష్ਮੀ ਸਿਮਰੇ ਐਸੀ ਚਿੰਤਾ ਮਹਿ ਜੇ ਮਰੇ ਸਰਪਜੋਂ ਵੱਲ ਵੱਲ ਉਹ ਤਰੇ ਅੰਤਮ ਸਮੇਂ ਮਰਦੇ ਆਉਂ ਆਂ ਧਨ ਜਿਸ ਨੂੰ ਬਾਰ-ਬਾਰ ਚੇਤੇ ਆ ਰਿਹਾ ਜਿਹੜਾ ਛੋੜ ਕੇ ਜਾ ਰਿਹਾ ਐਸਾ ਮਨੁੱਖ ਅਗਲਾ ਜਨਮ ਸਰਪ ਦਾ ਪ੍ਰਾਪਤ ਕਰੇਗਾ ਅੰਤਕਾਲ ਜੋ ਲੜਕੇ ਸਿਮਰੇ ਐਸੀ ਚਿੰਤਾ ਮੈਂ ਜੇ ਮਰੇ ਸੂਕਰ ਜੋ ਵੱਲ-ਵਲ ਹੋਤਰੇ ਮਰਦੇ ਆਉਂ ਆਂ ਪੁੱਤਰ ਚੇਤੇ ਆ ਰਹੇ ਕਹਿੰਦਾ ਫਲਾਣੇ ਨੂੰ ਬੁਲਾਓ ਫਲਾਣੇ ਬੇਟੇ ਨੂੰ ਬੁਲਾਓ ਫਲਾਣੇ ਪੁੱਤਰ ਨੂੰ ਬੁਲਾਓ ਅੰਤਿਮ ਸਮੇਂ ਪੁੱਤਰਾਂ ਦੀ ਯਾਦ ਦੇ ਜੋ ਮਰ ਗਿਆ ਗੁਰੂ ਗ੍ਰੰਥ ਸਾਹਿਬ ਦਾ ਫੈਸਲਾ ਇਸ ਦਾ ਅਗਲਾ ਜਨਮ ਸੂਰ ਦਾ ਹੋਵੇਗਾ ਸੂਰਨੀ ਦੇ 18 18 20 20 ਬੱਚੇ ਹੋ ਜਾਂਦੇ ਨੇ ਕੁਦਰਤ ਕਹਿੰਦੀ ਹੈ ਲੈ ਜਿੰਨੀ ਮਮਤਾ ਕਰਨੀ ਹੈ ਕਰ ਲੈ ਅੰਤ ਕਾਲ ਜੋ ਇਸਤਰੀ ਸਿਮਰੇ ਐਸੀ ਚਿੰਤਾ ਮੈਂ ਜੇ ਮਰੇ ਵੇਸਵਾ ਜੋਂ ਵਲਵਲ ਹੋ ਤਰੇ ਅੰਤ ਕਾਲ ਜੋ ਮੰਦਰ ਸਿਮਰੇ ਐਸੀ ਚਿੰਤਾ ਮੈਂ ਜੇ ਮਰੇ ਪ੍ਰੇਤ ਜੋਂ ਵਲਵਲ ਹੋ ਤਰੇ ਮਕਾਨ ਬਣਾਇਆ ਸੀ ਬੜੀ ਮਿਹਨਤ ਨਾਲ ਬੜਾ ਖਰਚਾ ਕਰਕੇ ਔਰ ਮਰਨ ਲੱਗੇ ਆ ਜੇ ਮਕਾਨ ਯਾਦ ਆ ਰਿਹਾ ਤੇ ਮਰਨ ਲੱਗੇ ਆ ਮਕਾਨ ਕਿਸ ਨੂੰ ਯਾਦ ਆਵੇਗਾ ਜੋ ਜੀਵਨ ਭਰ ਆਪਣੇ ਮਕਾਨ ਦੇ ਸ਼ੌਕੀ ਚਿਰਿਆ ਮਕਾਨ ਨੂੰ ਹੀ ਵੇਖਦਾ ਰਿਹਾ ਮਕਾਨ ਰਹਿਣ ਵਾਸਤੇ ਹੈ ਵੇਖਣ ਤੇ ਵਿਖਾਣ ਵਾਸਤੇ ਨਹੀਂ ਕਈ ਮਨੁੱਖ ਵੇਖਦੇ ਰਹਿੰਦੇ ਔਰ ਵਿਖਾਉਂਦੇ ਰਹਿੰਦੇ ਇਹ ਸਿਰਫ ਰਹਿਣ ਵਾਸਤੇ ਹੈ ਪਰ ਜੇ ਮਕਾਨ ਦੀ ਚਿਤੂਨੀ ਦੇਚ ਹੀ ਜੀਵਨ ਬਤੀਤ ਹੋਇਆ ਹੈ ਤੋਂ ਮਰਨ ਲੱਗੇ ਆ ਮਕਾਨ ਚੇਤੇ ਆਏਗਾ ਤੇ ਜੇ ਮਰਨ ਲੱਗਿਆ ਮਕਾਨ ਚੇਤੇ ਆਇਆ ਤੋ ਸਹਬ ਕਹਿੰਦੇ ਅੰ ਇਸਦਾ ਅੰਤ ਕੀ ਹੋਵੇਗਾ ਇਹ ਪ੍ਰੇਤ ਬਣੇਗਾ ਅੰਤਕਾਲ ਜੋ ਮੰਦਰ ਸਿਮਰੇ ਐਸੀ ਚਿੰਤਾ ਮੈਂ ਜੇ ਮਰੇ ਪ੍ਰੇਤ ਜਉਨ ਵਲਵਲ ਹੋ ਤਰੇ ਅੰਤਕਾਲ ਨਾਰਾਇਣ ਸਿਮਰੇ ਐਸੀ ਚਿੰਤਾ ਮੈਂ ਜੇ ਮਰੇ ਬਦਰਤ ਲੋਚਨ ਤੇ ਨਰ ਮੁਖਤਾ ਪਿਤੰਬਰ ਵਾਂਕੇ ਰਿਦੇਵ ਸੇ ਅੰਤਿਮ ਸਮੇਂ ਅਗਰ ਨਾਰਾਇਣ ਚੇਤੇ ਆਵੇ ਤੋ ਅੰਤਿਮ ਸਮੇਂ ਕਿਸ ਨੂੰ ਨਾਰਾਇਣ ਚੇਤੇ ਆਵੇਗਾ ਜਿਸ ਨੂੰ ਜੀਵਨ ਭਰ ਨਾਰਾਇਣ ਚੇਤੇ ਆਇਆ ਜਿਸ ਨੇ ਸਮੁੱਚੀ ਜ਼ਿੰਦਗੀ ਨਾਰਾਇਣ ਦਾ ਚਿੰਤਨ ਕੀਤਾ ਅੰਤਿਮ ਸਮੇਂ ਨਾਰਾਇਣ ਦੀ ਯਾਦ ਆਵੇਗੀ ਰਸਨਾ ਤੇ ਨਾਰਾਇਣ ਦੇ ਬੋਲ ਆਉਣਗੇ ਤੇ ਜਿਉਂ ਰਸਨਾ ਦੇ ਉਤੇ ਨਾਰਾਇਣ ਦੇ ਬੋਲ ਆਏ ਐਸਾ ਮਨੁੱਖ ਨਾਰਾਇਣ ਦੇ ਚ ਇਸ ਤਰ੍ਹਾਂ ਸਮਾਜ ਆਏਗਾ ਜਿਸ ਤਰ੍ਹਾਂ ਬੂੰਦ ਸਾਗਰ ਦੇ ਸਮਾਜਾਂ ਦੀ ਹੈ ਔਰ ਜਿਸ ਤਰ੍ਹਾਂ ਕਿਰਨ ਸੂਰਜ ਦੇ ਚ ਲੀਨ ਹੋ ਜਾਏ ਸੂਰਜ ਕਿਰਨ ਮਿਲੇ ਜਲ ਕਾ ਜਲ ਹੂਆ ਰਾਮ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ ਮਨੁੱਖ ਦੀ ਇਹ ਜੋ ਕਥਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹਨਾਂ ਚਾਰਾਂ ਪਹਿਰਾਂ ਦੇ ਚ ਬਕਾਇਦਾ ਅੰਕਿਤ ਕੀਤੀ ਹੈ ਮਨੁੱਖ ਪ੍ਰਮਾਤਮਾ ਤੱਕ ਪਹੁੰਚ ਸਕੇ ਈਸ਼ਵਰ ਤੱਕ ਪਹੁੰਚ ਸਕੇ ਮਨੁੱਖ ਨੂੰ ਬੋਧ ਕਰਾਇਆ ਹੈ ਤੂੰ ਕੀ ਹੈ ਔਰ ਆਇਆ ਕਿੱਥੋਂ ਐ ਹੁਣ ਕਿੱਥੇ ਖੜਾ ਐ ਔਰ ਤੂੰ ਜਾਣਾ ਕਿੱਥੇ ਐ ਔਰ ਜਾ ਕਿੱਥੇ ਰਿਹਾ ਐ ਇਹ ਸਭ ਕੁਝ ਦੀ ਚੇਤਾਵਨੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਮਨੁੱਖ ਦੇ ਸਾਹਮਣੇ ਰੱਖੀ ਐ ਤਾਂ ਕਿ ਮਨੁੱਖ ਭਟਕੇ ਨਾ